ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਅੱਜ ਗੱਲ ਕਰਦੇ ਹਾਂ ਸਮਾਜਿਕ ਮਸਲੇ ਦੀ ਕਿ ਜਿੱਥੇ ਅਸੀਂ ਕਹਿੰਦੇ ਹਾਂ ਕਿ ਜਾਤ ਪਾਤ ਖਤਮ ਹੋ ਚੁੱਕੀ ਆ, ਪਰ ਹੁਣ ਇੱਕ ਤਾਜ਼ਾ ਮਸਲਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਦੇਖਿਆ ਗਿਆ ਕਿ ਇੱਕ ਜਾਤ ਦਾ ਹੰਕਾਰੀ ਵਿਅਕਤੀ ਜੋ ਹੜ੍ਹਾਂ ਦੇ ਕਾਰਨ ਪੀੜਤ ਇੱਕ ਔਰਤ ਜਿਹੜੀ ਆ, ਉਹ ਰਾਸ਼ਨ ਲਿਜਾ ਰਹੀ ਸੀ ਤੇ ਉਹਦੇ ਕੋਲੋਂ ਜਿਹੜਾ ਬੋਰਾ ਖੋਹ ਲੈਂਦਾ। ਬੜੀ ਅਤੀ ਨਿੰਦਣਯੋਗ ਗੱਲ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਘੜੰਮ ਚੌਧਰੀ ਆ, ਅੱਜ ਵੀ ਜੋ ਜਾਤ ਪਾਤ ਰੱਖਦੇ ਆ, ਉਹਨਾਂ ਦਾ ਹਮੇਸ਼ਾ ਬਾਈਕਾਟ ਕਰਨਾ ਚਾਹੀਦਾ। ਤੇ ਬੜੀ ਉਹ ਅ, ਘਟਨਾ ਜਿਹੜੀ ਨਿੰਦਣਯੋਗ ਆ। ਦੇਖਣ ਦੇ ਵਿੱਚ ਆਇਆ ਕਿ ਦੂਸਰੀ ਇੱਕ ਵੀਡੀਓ ਜਾਰੀ ਹੋਈ ਹੈ ਕਿ ਉਸ ਜਿਹੜੀ ਔਰਤ ਦੇ ਘਰ ਜਾ ਕੇ ਵੀ ਦੇਖਿਆ ਗਿਆ ਮੀਡੀਆ ਵੱਲੋਂ ਤੇ ਉਹਨਾਂ ਦੇ ਘਰ ਦੇ ਵਿੱਚ ਲੂਣ ਤੱਕ ਨਹੀਂ ਸੀਗਾ, ਤੇ ਇਹ ਜਾਤ ਦੇ ਹੰਕਾਰੀ ਵੱਲੋਂ ਜਿਹੜੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਅਤੀ ਨਿੰਦਣਯੋਗ ਆ। ਵਾਲਮੀਕਿ ਐਕਸ਼ਨ ਫੋਰਸ ਪੰਜਾਬ ਇਸ ਘਟਨਾ ਦੀ ਜਿਹੜੀ ਨਿਖੇਧੀ ਕਰਦਾ ਆ ਔਰ ਅਸੀਂ ਇਸ ਜਾਤ ਦੇ ਹੰਕਾਰੀ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਜਿਹੜੇ ਹੜ੍ਹ ਪੀੜਤ ਆ, ਉਹ ਸਿਰਫ ਤੁਹਾਡੇ ਵਰਗੇ ਘੜੰਮ ਚੌਧਰੀ ਨਹੀਂ। ਤੇ ਔਰ ਇਹ ਜਿਹੜੇ ਲੋਕ ਕਹਿ ਰਹੇ ਆ ਕਿ ਸਾਡਾ ਤਾਂ ਜਿਹੜਾ ਸਾਰਾ ਕੁਝ ਰੁੜ੍ਹ ਗਿਆ ਤੇ ਇਹਨਾਂ ਨੇ ਸਾਡੇ ਹਜ਼ਾਰ ਰੁਪਈਆ ਦਿਹਾੜੀ ਵੀ ਨਹੀਂ ਆਉਣਾ, ਇਹੋ ਜਿਹੇ ਘੜੰਮ ਚੌਧਰੀਆਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੁਹਾਨੂੰ ਜਿਹੜਾ ਸਰਕਾਰਾਂ ਨੇ ਮੁਆਵਜ਼ਾ ਵੀ ਦੇ ਦੇਣਾ ਤੇ ਤੁਹਾਡਾ ਢਿੱਡ ਤਾਂ ਵੀ ਨਹੀਂ ਭਰਨਾ, ਪਰ ਗਰੀਬ ਦੀ ਦਿਹਾੜੀ ਲੱਗੂਗੀ ਤੇ ਉਹਦਾ ਜਿਹੜਾ ਘਰ ਚੱਲਣਾ, ਉਹਦਾ ਜਿਹੜਾ ਚੁੱਲ੍ਹਾ ਬਾਲਣਾ ਆ, ਉਹਦੇ ਜਿਹੜੇ ਬੱਚੇ ਪਲਣੇ ਆ। ਤੇ ਤੁਸੀਂ ਜਿਹੜੇ ਘੜੰਮ ਚੌਧਰੀ ਬਣੇ ਹੋਏ ਆ, ਤੁਹਾਨੂੰ ਜਿਹੜਾ ਚਾਹੀਦਾ ਕਿ ਤੁਸੀਂ ਜੇ ਗਰੀਬ ਪਰਿਵਾਰਾਂ ਦੀ ਮਦਦ ਨਹੀਂ ਕਰ ਸਕਦੇ ਤੇ ਉਹਨਾਂ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਹੋ। ਔਰ ਬਾਕੀ ਵੀ ਸਾਥੀ ਉੱਥੇ ਹੈਗੇ ਸੀ ਜਿਨ੍ਹਾਂ ਦੇ ਵੱਲੋਂ ਰਾਸ਼ਨ ਦਿੱਤਾ ਗਿਆ, ਉਹਨਾਂ ਨੇ ਕੁਛ ਨਾ ਕੁਛ ਸੋਚ ਕੇ, ਵਿਚਾਰ ਕੇ ਜਾਂ ਉਸ ਮਾਤਾ ਦੀ ਜਿਹੜੀ ਸਥਿਤੀ ਨੂੰ ਦੇਖਦਿਆਂ ਹੋਇਆਂ ਜਿਹੜਾ ਰਾਸ਼ਨ ਦਿੱਤਾ ਸੀ। ਪਰ ਤੁਹਾਡੇ ਵਰਗੇ ਘੜੰਮ ਚੌਧਰੀ ਅੱਜ ਵੀ ਜਾਤ ਪਾਤ ਦਾ ਜਿਹਨਾਂ ਦਾ ਹੰਕਾਰ ਦਾ ਕੀਲਾ ਫਸਿਆ ਹੋਇਆ ਆ, ਤੇ ਅਸੀਂ ਪੂਰੇ ਸਰਬ ਸਮਾਜ ਨੂੰ ਕਹਿੰਦੇ ਆ ਕਿ ਇਹਨਾਂ ਦਾ ਬਾਈਕਾਟ ਕੀਤਾ ਜਾਣਾ ਚਾਹੀਦਾ ਆ, ਜੋ ਵੀ ਜਾਤੀ ਵਿਤਕਰਾ ਕਰਦਾ। ਔਰ ਮੈਂ ਆਪਣੇ ਸਮਾਜ ਨੂੰ ਵੀ ਦੱਸ ਦੇਣਾ ਚਾਹੁੰਦਾ ਕਿ ਇਹੋ ਜਿਹੇ ਘੜੰਮ ਚੌਧਰੀਆਂ ਨੂੰ ਮੂੰਹ ਨਾ ਲਾਓ, ਇਹੋ ਜਿਹੇ ਘੜੰਮ ਚੌਧਰੀਆਂ ਦੇ ਕਦੇ ਕਹੇ ਦੇ ਵਿੱਚ ਨਾ ਆਓ, ਕਿਉਂਕਿ ਇਹ ਅੱਜ ਵੀ ਉੱਤੋਂ ਤਾਂ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਬਿਪਤਾ ਪਈ ਆ ਹੜ੍ਹਾਂ ਕਾਰਨ, ਘਰੋਂ ਬੇਘਰ ਹੋਏ ਆ ਲੋਕ, ਝੁੱਗੀਆਂ ਦੇ ਵਿੱਚੋਂ ਛੱਡ ਕੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਪਨਾਹ ਦਿੱਤੀ ਗਈ ਹੈ ਤੇ ਦਾਨੀ ਸੱਜਣਾਂ ਦੇ ਵੱਲੋਂ ਦਾਨ ਜਿਹੜਾ ਕੀਤਾ ਜਾ ਰਿਹਾ, ਪਰ ਘੜੰਮ ਚੌਧਰੀਆਂ ਨੂੰ ਇਹ ਵੀ ਜਿਹੜਾ ਹਜ਼ਮ ਨਹੀਂ ਹੁੰਦਾ।
ਸੋ ਬੇਨਤੀ ਕਰਦੇ ਆ ਪੰਜਾਬ ਸਰਕਾਰ ਨੂੰ, ਜਿੱਥੇ ਇਹਨਾਂ ਘੜੰਮ ਚੌਧਰੀਆਂ ਨੂੰ ਮੁਆਵਜ਼ਾ ਦੇਣਾ ਆ, ਜਿਹੜੇ ਜਾ/ਤ ਦੇ ਹੰਕਾਰੀ ਲੋਕ ਆ, ਉੱਥੇ ਮੇਰੇ ਐਸਸੀ ਸਮਾਜ ਦੇ ਲੋਕਾਂ ਨੂੰ ਵੀ, ਜਿਨ੍ਹਾਂ ਦੇ ਘਰ ਢਹਿ ਢੇਰੀ ਹੋ ਗਏ ਆ, ਜਿਨ੍ਹਾਂ ਦੀਆਂ ਛੱਤਾਂ ਡਿੱਗ ਪਈਆਂ ਆ, ਜਿਨ੍ਹਾਂ ਦਾ ਮਾਲੀ ਨੁਕਸਾਨ ਹੋ ਗਿਆ, ਜਿਨ੍ਹਾਂ ਦੇ ਪਸ਼ੂ ਮਰ ਚੁੱਕੇ ਆ, ਉਹਨਾਂ ਨੂੰ ਵੀ ਪਹਿਲ ਦੇ ਆਧਾਰ ਤੇ ਮੁਆਵਜ਼ਾ ਦਿੱਤਾ ਜਾਵੇ ਔਰ ਉਹਨਾਂ ਦੇ ਘਰ ਬਣਾ ਕੇ ਦਿੱਤੇ ਜਾਣ। ਵਾਲਮੀਕਿ ਐਕਸ਼ਨ ਫੋਰਸ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਜੀ ਨੂੰ ਅਪੀਲ ਕਰਦੇ ਆ ਵਾਲਮੀਕਿ ਐਕਸ਼ਨ ਫੋਰਸ ਤੋਂ ਕਿ ਇਸ ਅਪੀਲ ਨੂੰ ਮੰਨਿਆ ਜਾਵੇ ਔਰ ਸਮਾਜ ਦੇ ਜਿਹੜੇ ਡਿੱਗੇ ਢੱਠੇ ਲੋਕੇ ਲੋਕ ਆ, ਉਹਨਾਂ ਨੂੰ ਉਠਾਇਆ ਜਾਵੇ, ਤਾਂ ਜੋ ਬਰਾਬਰਤਾ ਦਾ ਜਿਹੜਾ ਅਧਿਕਾਰ ਜਿਸ ਤਰ੍ਹਾਂ ਸਰਕਾਰਾਂ ਦਿੰਦੀਆਂ ਰਹੀਆਂ, ਉਸੇ ਤਰ੍ਹਾਂ ਮਿਲ ਸਕੇ। ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ।